ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਨਿੰਬੂ ਅਤੇ ਹਰੀਆਂ ਮਿਰਚਾਂ ਦਾ ਅਚਾਰ। ਇਹ ਅਚਾਰ ਮੈਂ ਘਰ ਦੇ ਵਿੱਚ ਕਿਵੇਂ ਬਣਾ ਕੇ ਤਿਆਰ ਕਰਾਂਗੀ, ਅੱਜ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਮੇਰੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਜੇ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ ਤਾਂ। ਇੱਥੇ ਆਪਾਂ ਨੇ ਅੱਧਾ ਕਿਲੋ ਨਿੰਬੂ ਲਏ ਆ ਤੇ 200 ਗ੍ਰਾਮ ਆਪਾਂ ਹਰੀਆਂ ਮਿਰਚਾਂ ਲਈਆਂ ਨੇ। ਇਹਨਾਂ ਦੋਨਾਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਇੱਕ ਸਾਫ਼ ਸੁਥਰੇ ਕੱਪੜੇ ਦੇ ਨਾਲ ਸੁਕਾ ਲਿਆ। ਉਸ ਤੋਂ ਬਾਅਦ ਥੋੜੀ ਦੇਰ ਹਵਾ ਦੇ ਵਿੱਚ ਰੱਖ ਦਿੱਤਾ ਸੀ ਤੇ ਚੰਗੀ ਤਰ੍ਹਾਂ ਦੇ ਨਾਲ ਦੋਨੋਂ ਚੀਜ਼ਾਂ ਸੁੱਕ ਚੁੱਕੀਆਂ ਏ। ਤੇ ਹਰੀਆਂ ਮਿਰਚਾਂ ਨੂੰ ਡੰਡੀਆਂ ਸਮੇਤ ਹੀ ਧੋਇਆ ਏ। ਜਿਹੜੀ ਮਿਰਚ ਮੈਨੂੰ ਖਰਾਬ ਜਿਹੀ ਲੱਗੀ ਸੀ ਉਹ ਮੈਂ ਹਟਾ ਦਿੱਤੀ ਆ ਤੇ ਇਦਾਂ ਜਿਹੜੀ ਮਿਰਚ ਬਿਲਕੁਲ ਹਾਰਡ ਜੀ ਆ, ਐਨ ਸਾਫ਼ ਸੁਥਰੀ ਆ, ਉਹ ਮਿਰਚਾਂ ਮੈਂ ਰੱਖੀਆਂ ਨੇ। ਹੁਣ ਆਪਾਂ ਮਿਰਚਾਂ ਦੀਆਂ ਡੰਡੀਆਂ ਹਟਾ ਦੇਵਾਂਗੇ। ਦੇਖੋ, ਆਪਾਂ ਡੰਡੀਆਂ ਨੂੰ ਇਸ ਤਰੀਕੇ ਦੇ ਨਾਲ ਹਟਾਉਣਾ, ਸਾਰੀ ਡੰਡੀ ਜਿਹੜੀ ਹੈ ਇਹਦੇ ਉੱਤੋਂ ਆਪਾਂ ਉਤਾਰਨੀ ਆ। ਸਾਰੀਆਂ ਮਿਰਚਾਂ ਦੀਆਂ ਡੰਡੀਆਂ ਹਟਾਉਣ ਤੋਂ ਬਾਅਦ ਆਪਾਂ ਫੇਰ ਤੁਹਾਨੂੰ ਮਿਲਦੇ ਆਂ ਜੀ। ਇੱਥੇ ਆਪਾਂ ਨੇ ਸਾਰੀਆਂ ਮਿਰਚਾਂ ਤੋਂ ਡੰਡੀਆਂ ਨੂੰ ਹਟਾ ਦਿੱਤਾ ਹੈ ਜੀ। ਹੁਣ ਆਪਾਂ ਨਿੰਬੂ ਕੱਟ ਕਰਾਂਗੇ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਨੇ ਨਿੰਬੂਆਂ ਨੂੰ ਕੱਟ ਕਰ ਲੈਣਾ ਹੈ। ਇੱਕ ਆਪਾਂ ਡੋਂਗਾ ਲੈਣਾ, ਇਹਦੇ ਵਿੱਚ ਪਾਈ ਜਾਣੇ ਆ। ਜਿਹੜੇ ਜ਼ਿਆਦਾ ਵੱਡੇ ਨਿੰਬੂ ਆ ਉਹਨਾਂ ਦੇ ਪੀਸ ਆਪਾਂ 8 ਕਰ ਲਵਾਂਗੇ, ਨਹੀਂ ਤਾਂ ਆਪਾਂ 4 ਪੀਸ ਬਹੁਤ ਹੈ ਇਹਨਾਂ ਦੇ, ਛੋਟੇ ਨਿੰਬੂਆਂ ਦੇ। ਤੇ ਜਿਹੜੇ ਆਪਾਂ ਨੂੰ ਬੀਜ ਉੱਤੋਂ ਦੀ ਦਿਖਦੇ ਆ ਉਹ ਆਪਾਂ ਥੋੜੇ ਥੋੜੇ ਹਟਾ ਦੇਵਾਂਗੇ, ਬਾਕੀ ਤਾਂ ਚਲੋ ਬਾਅਦ ਚੋਂ ਨਿਕਲ ਹੀ ਜਾਣਗੇ। ਦੇਖੋ, ਨਿੰਬੂਆਂ ਦਾ ਜਿਹੜਾ ਅਚਾਰ ਹੁੰਦਾ ਹੈ ਨਾ, ਬਹੁਤ ਹੀ ਜ਼ਿਆਦਾ ਹਾਜ਼ਮੇਦਾਰ ਅਚਾਰ ਹੁੰਦਾ ਇਹ ਅਤੇ ਟੇਸਟੀ ਵੀ ਬਹੁਤ ਹੁੰਦਾ ਹੈ। ਜਿਵੇਂ ਕਈਆਂ ਨੂੰ ਪਥਰੀ ਦੀ ਪ੍ਰੋਬਲਮ ਹੁੰਦੀ ਆ, ਉਹ ਪਥਰੀ ਨੂੰ ਗਾਲਣ ਵਿੱਚ ਇਹ ਸਹਾਇਤਾ ਕਰਦਾ ਹੈ ਜੀ ਨਿੰਬੂ ਹੁੰਦਾ ਜਿਹੜਾ, ਤੇ ਬਹੁਤ ਹੀ ਵਧੀਆ ਅਚਾਰ ਹੁੰਦਾ ਏ। ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਇਆ ਕਰੋ। ਇਦਾਂ ਆਪਾਂ ਨੇ ਸਾਰੇ ਨਿੰਬੂਆਂ ਨੂੰ ਕੱਟ ਲੈਣਾ ਹੈ ਜੀ। ਸਾਰੇ ਨਿੰਬੂਆਂ ਨੂੰ ਕੱਟਣ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ। ਇਹ ਦੇਖੋ ਜੀ, ਜਿੱਦਾਂ ਹੁਣ ਇਹ ਵੱਡਾ ਨਿੰਬੂ ਆ ਨਾ, ਇਹਨੂੰ ਆਪਾਂ 4 ਹਿੱਸਿਆਂ 'ਚ ਕੱਟਾਂਗੇ। ਥੋੜੇ ਥੋੜੇ ਜਿਹੇ ਨਾ ਦਾਗ ਜੇ ਆ, ਪਰ ਜ਼ਿਆਦਾ ਨਹੀਂ ਹੈਗੇ। ਜਿਹੜੇ ਇੱਕ ਤਾਂ ਪਿਲਪਿਲੇ ਜਿਹੇ ਨਿੰਬੂ ਹੁੰਦੇ, ਜ਼ਿਆਦਾ ਦਾਗੀ ਹੁੰਦੇ, ਉਹ ਨਿੰਬੂ ਆਪਾਂ ਅਚਾਰ ਵਿੱਚ ਨਹੀਂ ਵਰਤਣੇ। ਇਦਾਂ ਆਪਾਂ ਨੇ ਨਾ 8 ਪੀਸ ਕਰ ਲੈਣੇ ਆ ਫਿਰ ਵੱਡੇ ਨਿੰਬੂ ਦੇ, ਕਿਉਂਕਿ ਫਿਰ ਜ਼ਿਆਦਾ ਵੱਡਾ ਪੀਸ ਹੋ ਜਾਂਦਾ ਹੈ ਨਾ।
ਦੇਖੋ, ਆਪਾਂ ਹੱਥ ਪਹਿਲਾਂ ਸਾਫ਼ ਸੁਥਰੇ ਕੀਤੇ ਹੋਏ ਆ ਤੇ ਹੱਥਾਂ ਨੂੰ ਆਪਾਂ ਪਾਣੀ ਨਹੀਂ ਸੀ ਲਗਾਇਆ ਹੋਇਆ, ਹੱਥ ਆਪਣੇ ਬਿਲਕੁਲ ਸੁੱਕੇ ਸੀਗੇ। ਸੁੱਕੇ ਹੱਥਾਂ ਦੇ ਨਾਲ ਹੀ ਅਚਾਰ ਪਾਣਾ ਹੈ, ਪਾਣੀ ਵਾਲਾ ਹੱਥ ਬਿਲਕੁਲ ਵੀ ਨਹੀਂ ਲੱਗਣਾ ਚਾਹੀਦਾ ਅਚਾਰ ਨੂੰ ਬਣਾਉਣ ਲੱਗੇ। ਅਚਾਰ ਕਿਸੇ ਵੀ ਕਿਸਮ ਦਾ ਬਣਾਉਣਾ ਹੋਵੇ, ਹੱਥ ਗਿੱਲੇ ਨਹੀਂ ਹੋਣੇ ਚਾਹੀਦੇ। ਦੇਖੋ, ਨਿੰਬੂ ਆਪਾਂ ਕੱਟ ਲਏ ਆ ਤੇ ਦੋ ਨਿੰਬੂ ਆਪਾਂ ਨੇ ਬਚਾ ਕੇ ਰੱਖੇ ਆ। ਇਹਨਾਂ ਦਾ ਨਾ ਆਪਾਂ ਰਸਾ ਨਿਚੋੜ ਲਵਾਂਗੇ। ਜਿਹੜਾ ਨਿੰਬੂਆਂ ਦਾ ਰਸਾ ਆਪਾਂ ਨਿਚੋੜਨਾ, ਇਹਨੂੰ ਆਪਾਂ ਬਾਅਦ ਵਿੱਚ ਇਸਤੇਮਾਲ ਕਰਾਂਗੇ। ਹੁਣ ਆਪਾਂ ਮਿਰਚਾਂ ਨੂੰ ਇਦਾਂ ਵਿਚਾਲਿਓਂ ਕੱਟ ਲਗਾ ਲਾਂਗੇ। ਇਸ ਤਰੀਕੇ ਦੇ ਨਾਲ ਆਪਾਂ ਨੇ ਦੋ ਹਿੱਸਿਆਂ ਵਿੱਚ ਮਿਰਚਾਂ ਨੂੰ ਕੱਟਣਾ ਹੈ। ਜਿਹੜੀ ਕੋਈ ਵੱਡੀ ਮਿਰਚ ਹੋਊਗੀ, ਉਹਦੇ ਆਪਾਂ 4 ਪੀਸ ਕਰ ਲਵਾਂਗੇ, ਨਹੀਂ ਤਾਂ ਇਹ ਛੋਟੇ ਸਾਈਜ਼ ਦੀਆਂ ਹੀ ਆ ਵੈਸੇ। ਇਹਨਾਂ ਦੇ ਆਪਾਂ ਸਾਰੀਆਂ ਮਿਰਚਾਂ ਦੇ ਦੋ ਦੋ ਪੀਸ ਇਦਾਂ ਕਰ ਲਵਾਂਗੇ। ਤੁਸੀਂ ਮਿਰਚਾਂ ਨੂੰ ਕੱਟਣ ਲੱਗੇ ਗਲਵਜ਼ ਦੀ ਵਰਤੋਂ ਵੀ ਕਰ ਸਕਦੇ ਹੋ ਜਾਂ ਫਿਰ ਤੁਸੀਂ ਕੈਂਚੀ ਦੇ ਨਾਲ ਵੀ ਕੱਟ ਸਕਦੇ ਹੋ। ਨਹੀਂ ਤਾਂ ਮਿਰਚਾਂ ਜਿਹੜੀਆਂ ਨੇ ਨਾ ਹੱਥਾਂ ਤੇ ਜਲਾਟ ਜਿਹਾ ਕਰਨ ਲੱਗ ਜਾਂਦੀਆਂ ਨੇ, ਜਲਨ ਜਿਹੀ ਹੋਣ ਲੱਗ ਜਾਂਦੀ ਆ। ਆਪਾਂ ਮਿਰਚਾਂ ਨੂੰ ਕੱਟਣ ਤੋਂ ਬਾਅਦ ਸਾਬਣ ਦੇ ਨਾਲ ਹੱਥ ਧੋ ਕੇ ਜਾਂ ਨਾਰੀਅਲ ਦਾ ਤੇਲ ਲਗਾਵਾਂਗੇ ਜਾਂ ਆਪਾਂ ਸਰੋਂ ਦਾ ਤੇਲ ਲਗਾਵਾਂਗੇ, ਫਿਰ ਕੋਈ ਜਲਣ ਜਿਹੜੀ ਆ ਹੱਥਾਂ ਉੱਤੇ ਨਹੀਂ ਹੋਵੇਗੀ। ਕਿਉਂਕਿ ਮੈਂ ਅੱਗੇ ਵੀ ਬਣਾਉਂਦੀ ਰਹਿੰਦੀ ਆ, ਮੈਂ ਅੱਗੇ ਸਰੋਂ ਦਾ ਤੇਲ ਲਗਾ ਲੈਂਦੀ ਹੁੰਦੀ ਆ ਹੱਥਾਂ ਨੂੰ ਧੋ ਕੇ, ਮੇਰੇ ਕਦੇ ਵੀ ਹੱਥਾਂ ਉੱਤੇ ਜਲਣ ਜਿਹੜੀ ਆ ਨਹੀਂ ਹੋਈ ਹੁੰਦੀ, ਤਾਂ ਹੀ ਮੈਂ ਐਦਾਂ ਹੀ ਮਿਰਚਾਂ ਨੂੰ ਕੱਟ ਰਹੀ ਆ। ਬਾਕੀ ਮੈਂ ਤੁਹਾਨੂੰ ਸਾਰੀਆਂ ਮਿਰਚਾਂ ਕੱਟਣ ਤੋਂ ਬਾਅਦ ਮਿਲਦੀ ਆ। ਦੇਖੋ ਜੀ, ਆਪਾਂ ਸਾਰੀਆਂ ਮਿਰਚਾਂ ਇਦਾਂ ਕੱਟ ਲਈਆਂ ਨੇ। ਹੁਣ ਆਪਾਂ ਪਾਵਾਂਗੇ ਇਹਦੇ ਉੱਤੇ ਨਮਕ। ਆਪਾਂ ਨੇ ਨਮਕ ਲੈਣਾ ਹੈ ਜੀ 4 ਵੱਡੇ ਚਮਚ, ਕਿਉਂਕਿ ਨਿੰਬੂ ਅਤੇ ਅੰਬ ਦੇ ਅਚਾਰ ਦੇ ਵਿੱਚ ਨਮਕ ਦੀ ਵਰਤੋਂ ਆ ਜਿਹੜੀ ਵੱਧ ਹੁੰਦੀ ਆ। ਇਹ ਖੱਟੇ ਹੁੰਦੇ ਆ ਨਾ, ਇਸ ਕਰਕੇ ਇਹਨਾਂ ਵਿੱਚ ਨਮਕ ਵੱਧ ਪੈਂਦਾ ਹੈ। 4 ਚਮਚ ਪਾਤੇ ਜੀ ਆਪਾਂ ਨਮਕ। ਇਹ ਸਾਦਾ ਨਮਕ ਆ, ਸੇਂਧੇ ਨਮਕ ਦੀ ਵਰਤੋਂ ਕੀਤੀ ਹੈ ਇੱਥੇ ਆਪਾਂ ਨੇ, ਕਿਉਂਕਿ ਅਸੀਂ ਆਪਣੇ ਘਰ ਦੇ ਵਿੱਚ ਸੇਂਧਾ ਨਮਕ ਹੀ ਵਰਤਦੇ ਆ। ਪਿੰਕ ਸਾਲਟ ਹੈ ਜੀ ਇਹ। ਤੇ ਇਹਦੇ ਵਿੱਚ ਤੁਸੀਂ ਕਾਲੇ ਨਮਕ ਦੀ ਵਰਤੋਂ ਵੀ ਕਰ ਸਕਦੇ ਹੋ। ਕਾਲਾ ਨਮਕ ਇਸ ਟਾਈਮ ਘਰੇ ਹੈ ਨਹੀਂ ਸੀ ਤੇ ਮੈਂ 4 ਚਮਚ ਵੱਡੇ 4 ਚਮਚ ਸਿੰਪਲ ਨਮਕ ਦੇ ਹੀ ਪਾਏ ਆ। ਅਗਰ ਕਾਲਾ ਨਮਕ ਹੈਗਾ ਏ ਤਾਂ ਤੁਸੀਂ 1.5 ਚਮਚ ਕਾਲੇ ਨਮਕ ਦਾ ਔਰ 2.5 ਚਮਚ ਸਾਦੇ ਨਮਕ ਦੇ ਪਾ ਸਕਦੇ ਹੋ। ਦੇਖੋ, ਹੁਣ ਇੱਥੇ ਆਪਾਂ ਨਮਕ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਹਲਕਾ ਹਲਕੇ ਜਿਹੇ ਹੱਥਾਂ ਦੇ ਨਾਲ ਆਪਾਂ ਨਮਕ ਨੂੰ ਮਿਲਾ ਦਾਂਗੇ। ਦੇਖੋ, ਆਪਾਂ ਨੇ ਹਲਕਾ ਹਲਕਾ ਜਿਹੇ ਹੱਥਾਂ ਨਾਲ ਨਮਕ ਨੂੰ ਮਿਲਾ ਦਿੱਤਾ ਹੈ। ਹੁਣ ਜਿਹੜੇ ਆਪਾਂ ਦੋ ਨਿੰਬੂ ਰੱਖੇ ਸੀ, ਉਹਨਾਂ ਦਾ ਰਸਾ ਇਹਨਾਂ ਦੇ ਉੱਤੇ ਨਿਚੋੜ ਦਵਾਂਗੇ।
ਨਿੰਬੂਆਂ ਦਾ ਰਸਾ ਆਪਾਂ ਨੇ ਇਹਨਾਂ ਉੱਤੇ ਨਿਚੋੜ ਦਿੱਤਾ ਏ। ਹੁਣ ਆਪਾਂ ਜਿਹੜੇ ਆ ਨਿੰਬੂ ਆਪਣੇ ਕੋਲ ਬਚੇ ਆ, ਇਹਨਾਂ ਨੂੰ ਕੱਟ ਕੇ ਵੀ ਆਪਾਂ ਇਹਦੇ ਵਿੱਚ ਹੀ ਪਾ ਦੇਵਾਂਗੇ। ਹੁਣ ਆਪਾਂ ਨਮਕ ਵੀ ਪਾ ਦਿੱਤਾ ਹੈ ਤੇ ਨਿੰਬੂਆਂ ਦਾ ਰਸਾ ਵੀ ਪਾ ਦਿੱਤਾ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦੇਵਾਂਗੇ। ਓਨੇ ਨੂੰ ਆਪਾਂ ਅਚਾਰ ਵਿੱਚ ਪਾਉਣ ਲਈ ਇੱਕ ਮਸਾਲਾ ਤਿਆਰ ਕਰਾਂਗੇ। ਬਹੁਤੇ ਮਸਾਲੇ ਜਿਹੜੇ ਨਹੀਂ ਪਾਣੇ ਹੈਗੇ। ਇਹਦੇ ਵਿੱਚ ਆਪਾਂ 3 ਚਮਚ ਲਏ ਆ ਸੌਂਫ, 2 ਚਮਚ ਲਏ ਆਪਾਂ ਅਜਵਾਇਣ ਦੇ ਔਰ 2 ਚਮਚ ਹੀ ਲਏ ਆਪਾਂ ਨੇ ਬਰੀਕ ਵਾਲੀ ਰਾਈ। ਇਹ ਅਚਾਰ ਵਿੱਚ ਵਰਤੀ ਜਾਂਦੀ ਹੈ ਜੀ। ਅਗਰ ਬਰੀਕ ਵਾਲੀ ਰਾਈ ਤੁਹਾਡੇ ਕੋਲ ਨਹੀਂ ਹੈਗੀ, ਤੁਸੀਂ ਮੋਟੀ ਵਾਲੀ ਵੀ ਲੈ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਇੱਥੇ ਆਪਾਂ ਨੇ ਪੈਨ ਰੱਖ ਲਿਆ ਹੈ ਗੈਸ ਉੱਤੇ ਤੇ ਸੇਕ ਆਪਾਂ ਘੱਟ ਕਰ ਦਿੱਤਾ ਹੈ। ਹੁਣ ਆਪਾਂ ਤਿੰਨੋਂ ਚੀਜ਼ਾਂ ਨੂੰ ਹਲਕਾ ਜਿਹਾ ਰੋਸਟ ਕਰ ਲਵਾਂਗੇ, ਕਿਉਂਕਿ ਜਿਹੜੀ ਨਮੀ ਹੁੰਦੀ ਹੈ ਨਾ ਮਸਾਲੇ ਇਹਨਾਂ ਚੀਜ਼ਾਂ ਦੇ ਵਿੱਚ, ਉਹ ਆਪਾਂ ਖਤਮ ਕਰਨੀ ਆ। ਨਿੰਬੂ ਦੇ ਅਚਾਰ ਦਾ ਆਪਣਾ ਹੀ ਸਵਾਦ ਵੱਖਰਾ ਹੁੰਦਾ ਹੈ, ਇਸ ਕਰਕੇ ਇਹਦੇ ਵਿੱਚ ਬਹੁਤੇ ਜ਼ਿਆਦਾ ਮਸਾਲਿਆਂ ਦੀ ਜ਼ਰੂਰਤ ਨਹੀਂ ਪੈਂਦੀ। ਹਾਂ, ਇੱਕ ਅਜਵਾਇਣ ਹੈ ਜਿਹੜੀ, ਇਹ ਜ਼ਰੂਰ ਪੈਂਦੀ ਆ। ਬਾਕੀ ਆਪਣੀ ਮਰਜ਼ੀ ਦੇ ਮੁਤਾਬਿਕ ਤੁਸੀਂ ਚੀਜ਼ਾਂ ਪਾ ਸਕਦੇ ਹੋ, ਪਰ ਅਜਵਾਇਣ ਜਿਹੜੀ ਆ ਉਹ ਲਾਜ਼ਮੀ ਹੁੰਦੀ ਹੈ ਜੀ। ਦੇਖੋ ਜੀ, ਮਸਾਲਾ ਰੋਸਟ ਹੋ ਗਿਆ ਏ ਤੇ ਥੋੜਾ ਜਿਹਾ ਕਲਰ ਵੀ ਚੇਂਜ ਹੋ ਗਿਆ ਏ। ਹੁਣ ਆਪਾਂ ਗੈਸ ਬੰਦ ਕਰ ਦਿੱਤਾ ਏ। ਮਸਾਲੇ ਨੂੰ ਆਪਾਂ ਨੇ ਇੱਕ ਪਲੇਟ ਦੇ ਵਿੱਚ ਕੱਢ ਕੇ ਠੰਡਾ ਹੋਣ ਦੇ ਲਈ ਰੱਖ ਦਿੱਤਾ। ਇਹਨੂੰ ਗਰਮ ਗਰਮ ਨਹੀਂ ਪੀਸਣਾ, ਹਲਕਾ ਜਿਹਾ ਠੰਡਾ ਹੋਣ ਤੋਂ ਬਾਅਦ ਇਹਨੂੰ ਆਪਾਂ ਪੀਸ ਲਵਾਂਗੇ। ਦੇਖੋ ਜੀ, ਮਸਾਲਾ ਠੰਡਾ ਹੋ ਗਿਆ ਏ। ਹੁਣ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ। ਦੇਖੋ, ਆਪਾਂ ਨੇ ਇਸ ਤਰੀਕੇ ਦੇ ਨਾਲ ਇਹਨੂੰ ਦਰਦਰਾ ਜਿਹਾ ਪੀਸਣਾ ਏ, ਪਾਊਡਰ ਜਿਹੜਾ ਇਹਦਾ ਨਹੀਂ ਬਣਾਉਣਾ। ਦੇਖੋ ਜੀ, ਜਿੰਨੇ ਨੂੰ ਆਪਾਂ ਮਸਾਲਾ ਤਿਆਰ ਕਰਕੇ ਲੈ ਕੇ ਆਏ ਆ ਅਚਾਰ ਵਿੱਚ ਪਾਉਣ ਦੇ ਲਈ, ਓਨੇ ਨੂੰ ਇਹ ਆਪਾਂ ਐਵੇਂ ਢੱਕ ਕੇ ਰੱਖ ਦਿੱਤੇ ਸੀਗੇ ਤੇ ਨਾ ਇਹ ਡੋਂਗਾ ਛੋਟਾ ਏ, ਆਪਾਂ ਇਹਨਾਂ ਨੂੰ ਵੱਡੇ ਡੋਂਗੇ ਵਿੱਚ ਕੱਢ ਲਵਾਂਗੇ। ਆਪਾਂ ਨੇ ਵੱਡੇ ਡੋਂਗੇ ਦੇ ਵਿੱਚ ਨਿੰਬੂ ਅਤੇ ਮਿਰਚਾਂ ਨੂੰ ਕੱਢ ਲਿਆ ਏ। ਹੁਣ ਜਿਹੜਾ ਆਪਾਂ ਨੇ ਮਸਾਲਾ ਤਿਆਰ ਕੀਤਾ ਸੀ, ਉਹ ਆਪਾਂ ਇਹਦੇ ਉੱਤੇ ਪਾ ਦੇਵਾਂਗੇ। 1 ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਹਲਦੀ ਪਾਊਡਰ, ਇੱਕ ਵੱਡਾ ਚਮਚ ਪਾ ਦੇਵਾਂਗੇ ਇਹਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ। ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਆ। ਇਹਦੇ ਨਾਲ ਕੀ ਹੈ, ਇਹਦੇ ਪਾਉਣ ਦੇ ਨਾਲ ਕਲਰ ਜਿਹੜਾ ਹੈ ਵਧੀਆ ਆ ਜਾਂਦਾ ਹੈ। ਆਪਾਂ ਇਸ ਕਰਕੇ ਵਰਤੋਂ ਕੀਤੀ ਆ, ਕਿਉਂਕਿ ਮਿਰਚ ਤਾਂ ਦੇਖੋ ਤਿੱਖੇਪਣ ਦੇ ਲਈ ਆਪਾਂ ਇਹ ਵਾਲੀ ਹਰੀ ਮਿਰਚ ਜਿਹੜੀ ਵਰਤੀ ਆ ਤੇ ਇਹ ਵਾਲੀ ਜਿਹੜੀ ਰੈੱਡ ਮਿਰਚ ਆਪਾਂ ਪਾਈ ਆ, ਇਹ ਸਿਰਫ ਆਪਾਂ ਕਲਰ ਵਧੀਆ ਆਉਣ ਦੇ ਲਈ ਪਾਈ ਆ, ਹੋਰ ਕੁਝ ਨਹੀਂ। ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ ਜੀ।
ਹੁਣ ਆਪਾਂ ਇਹ ਚੀਜ਼ਾਂ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਸਾਰੇ ਨਿੰਬੂ ਅਤੇ ਮਿਰਚਾਂ ਦੇ ਵਿੱਚ ਮਿਕਸ ਕਰ ਲਵਾਂਗੇ ਮਸਾਲੇ ਨੂੰ, ਤਾਂ ਜੋ ਸਾਰੀਆਂ ਚੀਜ਼ਾਂ ਇੱਕ ਸਾਰ ਰਚ ਮਿਚ ਜਾਣ। ਦੇਖੋ, ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਏ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ 2-3 ਵੱਡੇ ਚਮਚ ਸਰੋਂ ਦਾ ਤੇਲ। ਕਈ ਤਾਂ ਅਚਾਰ ਨੂੰ ਬਣਾਉਂਦੇ ਆ ਜੀ ਬਿਨਾਂ ਤੇਲ ਤੋਂ, ਅਤੇ ਇਹ ਤੇਲ ਤੋਂ ਬਿਨਾਂ ਵੀ ਬਣ ਜਾਂਦਾ ਹੈ ਤੇ ਤੇਲ ਵਾਲਾ ਵੀ ਬਣ ਜਾਂਦਾ ਹੈ। ਤੁਸੀਂ ਚਾਹੋ ਤਾਂ ਤੇਲ ਨੂੰ ਕਾੜ ਕੇ ਵੀ ਪਾ ਸਕਦੇ ਹੋ, ਪਰ ਇੱਥੇ ਆਪਾਂ ਕੱਚੇ ਤੇਲ ਦੀ ਹੀ ਵਰਤੋਂ ਕਰ ਰਹੇ ਹਾਂ, ਕਿਉਂਕਿ ਅਚਾਰ ਵਿੱਚ ਕੱਚੇ ਤੇਲ ਦੀ ਵਰਤੋਂ ਜਿਹੜੀ ਆ ਹੋ ਜਾਂਦੀ ਹੈ। 3 ਤੋਂ 4 ਇਹ ਵੱਡੇ ਚਮਚ ਤੇਲ ਸੀਗਾ। ਹੁਣ ਆਪਾਂ ਤੇਲ ਪਾਉਣ ਤੋਂ ਬਾਅਦ ਵੀ ਇਹਨਾਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਇੱਧਰ ਆਪਾਂ ਨੇ ਅਚਾਰ 'ਚ ਤੇਲ ਪਾਉਣ ਤੋਂ ਬਾਅਦ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ ਮਿਲਾ ਲਿਆ ਏ। ਅਚਾਰ ਹੁਣ ਆਪਣਾ ਰਲ ਚੁੱਕਿਆ ਏ ਜੀ। ਔਰ ਆਪਾਂ ਨੇ ਹੁਣ ਇੱਕ ਡੱਬਾ ਲੈਣਾ ਏ। ਆਪਾਂ ਇੱਕ ਡੱਬਾ ਲਿਆ ਏ ਜੀ ਪਲਾਸਟਿਕ ਦਾ। ਇਹਨੂੰ ਆਪਾਂ ਧੋ ਸਵਾਰ ਕੇ ਧੁੱਪ ਲਵਾ ਲਈਏ ਚੰਗੀ ਤਰ੍ਹਾਂ। ਅਗਰ ਤੁਹਾਡੇ ਕੋਲ ਕੱਚ ਦਾ ਹੈਗਾ ਤਾਂ ਸਭ ਤੋਂ ਵਧੀਆ ਏ, ਅਗਰ ਨਹੀਂ ਹੈਗਾ ਤਾਂ ਇਦਾਂ ਦਾ ਡੱਬਾ ਲੈ ਕੇ ਧੋ ਸਵਾਰ ਕੇ ਧੁੱਪ ਚੰਗੀ ਤਰ੍ਹਾਂ ਲਵਾ ਲੈਣੀ ਆ। ਇਹ ਵਿੱਚੋਂ ਗਿੱਲਾ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਦੇ ਡੱਬੇ ਦੇ ਵਿੱਚ ਆਪਾਂ ਅਚਾਰ ਨੂੰ ਪਾ ਕੇ ਰੱਖ ਦੇਵਾਂਗੇ। ਦੇਖੋ, ਡੱਬੇ ਵਿੱਚ ਪਾਉਣ ਤੋਂ ਬਾਅਦ ਅਚਾਰ ਨੂੰ ਆਪਾਂ ਨੇ 2-3 ਦਿਨ ਦੀ ਧੁੱਪ ਲਵਾਉਣੀ ਹੈ, ਮਤਲਬ ਜਿਹੜਾ 2, 3, 4 ਦਿਨ ਦੀ ਧੁੱਪ ਲਵਾਉਣੀ ਹੈ। ਜਿਹੜਾ ਨਿੰਬੂ ਦਾ ਅਚਾਰ ਹੈ ਇਹ ਹਫ਼ਤੇ 10 ਦਿਨ ਦੇ ਵਿੱਚ ਖਾਣ ਯੋਗ ਹੁੰਦਾ ਹੈ। ਮਿਰਚ ਤਾਂ ਦੇਖੋ ਪਹਿਲਾਂ ਤਿਆਰ ਹੋ ਜਾਣੀ ਹੈ, ਮਿਰਚ ਤਾਂ ਚਾਹੇ ਤੁਸੀਂ ਦੂਜੇ ਦਿਨ ਖਾ ਸਕਦੇ ਹੋ, ਪਰ ਨਿੰਬੂ ਦਾ ਜਿਹੜਾ ਅਚਾਰ ਹੈ ਨਾ ਇਹ ਥੋੜਾ ਰੁਕ ਕੇ ਖਾਣ ਲਈ ਬਣੂਗਾ, 10 ਦਿਨ ਲੱਗ ਜਾਂਦੇ ਨੇ। ਔਰ ਪਹਿਲਾਂ ਪਹਿਲਾਂ ਇਹਦਾ ਜਿਹੜਾ ਛਿਲਕਾ ਹੈ ਉਹ ਕੌੜਾ ਲੱਗੂਗਾ। ਉਸ ਤੋਂ ਬਾਅਦ ਜਿਵੇਂ ਜਿਵੇਂ ਅਚਾਰ ਪੁਰਾਣਾ ਹੁੰਦਾ ਜਾਊਗਾ ਤੇ ਨਿੰਬੂ ਦੇ ਅਚਾਰ ਦਾ ਜਿਹੜਾ ਛਿਲਕਾ ਹੈ ਉਹ ਵੀ ਬਹੁਤ ਵਧੀਆ ਲੱਗੂਗਾ। ਤੇ ਇਸ ਤਰੀਕੇ ਦੇ ਨਾਲ ਤੁਸੀਂ ਜ਼ਰੂਰ ਬਣਾਇਓ ਜੀ। ਜੇ ਤੁਹਾਨੂੰ ਮੇਰਾ ਇਹ ਤਰੀਕਾ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਜੇ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।